ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਕੱਬਰ ਵੱਛੇ ਦੇ ਵਿੱਚ, ਤੇ ਕੱਬਰ ਵੱਛੇ ਪਿੰਡ ਦੇ ਵਿੱਚ ਜਾਣਿਆ ਪਹਿਚਾਣਿਆ ਚਿਹਰਾ ਵਾ ਬਾਈ ਮਨਪ੍ਰੀਤ ਮੋਟੂ। ਮੋਟੂ ਤਾਂ ਹੈ ਨਹੀਂ, ਮਨਪ੍ਰੀਤ ਹੀ ਆ। ਮੋਟੂ ਆ ਕਿਹੜਾ ਲਿੱਸਾ ਦਾ ਚਰੀ ਦੇ ਟਾਂਡੇ ਵਾਂਗੂ ਪਿਆ ਸੁੱਕਾ। ਮੋਟੂ ਮੋਟੂ ਤਾਂ ਕਿਤੇ ਗਿਆ, ਪਰ ਨਾਮ ਚੰਦਰੇ ਦਾ ਮੋਟੂ ਰੱਖਤਾ। ਅੱਜ ਆਪਾਂ ਮਨਪ੍ਰੀਤ ਬਾਈ ਦੇ ਕੋਲੇ ਆ ਮਿੱਤਰੋ, ਜਾਨਵਰ ਤੁਹਾਨੂੰ ਵਿਖਾਉਣੇ ਆ ਚਾਰ। ਚਾਰਾਂ ਜਾਨਵਰਾਂ ਦੀ ਡਿਟੇਲ ਫੁੱਲ ਹੋਊਗੀ। ਪੰਜ ਆ ਸੌਰੀ, ਚਾਰ ਸੱਜਰਾਂ ਤੇ ਇੱਕ ਹੈਗੀ ਤਿਲ ਹਨਾ, ਜਾਊਗੀ ਭਾਅ ਨਾਲ ਮਿਲ।
ਹਾਂ,
ਆਜੋ ਵੀਡੀਓ ਵੇਖ ਕੇ ਜਾ ਜਾਣਾ ਜੇ ਕਿਤੇ ਹੱਲ। ਕਰਦੇ ਆ ਗੱਲਬਾਤ ਬਾਈ ਮਨਪ੍ਰੀਤ ਦੇ ਨਾਲ, ਕਹਿੰਦੇ ਤੇ ਆਉਂਦਾ ਇਹਦਾ ਦਿਲ। ਧੰਨਵਾਦ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਆ ਬਾਈ?
ਵਧੀਆ ਜੀ, ਠੀਕ ਠਾਕ ਜੀ, ਚੜ੍ਹਦੀ ਕਲਾ ਜੀ।
ਸਿਹਤਾਂ ਠੀਕ ਆ? ਚੜ੍ਹਦੀ ਕਲਾ ਦੇ ਵਿੱਚ? ਮੁੱਛਾਂ ਕੁੰਡੀਆਂ ਰੱਖਣ ਲੱਗ ਪਿਆ, ਮੈਨੂੰ ਲੱਗਦਾ ਬਣੇਗਾ ਜੀ ਕੰਮ।
ਉਹ ਦਾੜੀ ਰੱਖ ਲਈ ਬਸ ਫਿਰ।
ਹਾਂ, ਚਾਹੀਦੀ ਵੀ ਉਮਰ ਦੇ ਹਿਸਾਬ ਨਾਲ ਬਾਈ, ਦਾੜੀ ਬਿਨਾਂ ਉਮਰ ਵੀ ਨਹੀਂ ਜੱਚਦੀ ਹੈ ਨਾ।
ਹਾਂ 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 ਹਾਂ
ਹਾਂ ਪਿਊ। ਅੱਛਾ ਮਨਪ੍ਰੀਤ, ਗੱਲ ਇਹ ਆ ਵੀਰੇ ਵੀ ਅੱਜ ਆਪਣੇ ਕੋਲ ਜਾਨਵਰ ਹੈਗੇ ਆ ਪੰਜ ਵਿਕਾਊ, ਪੰਜੇ ਹੀ ਹੈਗੀਆਂ ਗਾਵਾਂ।
ਹਾਂਜੀ, ਪੰਜ ਆ ਜੀ। ਹਾਂਜੀ, ਪੰਜੇ ਹੀ ਗਾਵਾਂ।
ਤੇ ਬੇਨਤੀ ਪਹਿਲਾਂ ਹੀ ਵੀਡੀਓ ਤੋਂ ਕਰ ਦਈਏ ਵੀ ਬਾਈ ਇੱਥੇ ਭਾਵੇਂ ਦੀ ਤਿੰਨ ਡੰਗ ਚੋਲਿਓ, ਭਾਵੇਂ ਦੀ ਚਾਰ ਡੰਗ।
ਹਾਂਜੀ, ਅੱਗੇ ਆਪਾਂ ਵੀਡੀਓ 'ਚ ਮੈਂ ਵੇਚੀ ਸੀਗੀ ਜੀ, ਬੰਦਿਆਂ ਨੇ ਹਜ਼ਾਰ ਰੁਪਈਆ ਸਾਈ ਦਾ ਪਾਤਾ ਸੀ ਆਪਾਂ ਨੂੰ, ਠੀਕ ਆ।
ਹੂੰ ਜੀ, ਮੈਨੂੰ ਵੀ ਫੋਨ ਲਾਇਆ ਸੀ ਉਹਨਾਂ ਨੇ।
ਚੰਦ, ਹਾਂ, ਚੰਦ ਭਾਨ ਦੇ ਬੰਦੇ ਸੀਗੇ, ਮਾੜਾ ਛਿੱਟਾ ਮਾਰਦੀ ਸੀ ਮੈਂ।
ਜੀ।
ਆਪਾਂ ਦੱਸਤਾ ਵੀ ਮਾੜਾ ਛਿੱਟਾ ਮਾਰਦੀ ਆ।
ਜੀ।
ਘਰੇ ਆਏ ਆਪਣੇ ਕੋਲੇ, ਮੈਂ ਚੋਲੀ ਉਹਨਾਂ ਨੇ।
ਜੀ।
ਮੈਂ ਕਿਹਾ ਬਾਈ ਜੇ ਫਿੱਟ ਆ ਤਾਂ ਲੈ ਜਾਓ, ਨਹੀਂ ਆਪਦਾ ਹਜ਼ਾਰ ਰੁਪਈਆ ਲੈ ਜਾਓ।
ਜੀ। ਜੀ।
ਕਹਿੰਦੇ ਨਹੀਂ ਮੈਂ ਅਸੀਂ ਲੈ ਕੇ ਜਾਣੀ, ਫਿੱਟ ਆ।
ਜੀ।
ਘਰੇ ਜਾ ਕੇ ਕਹਿੰਦੇ ਤਿੰਨ ਦਿਨ ਫੋਨ ਲਾਉਂਦੇ ਰਹੇ, ਕਹਿੰਦੇ ਛਿੱਟਾ ਮਾਰਦੀ ਆ।
ਜੀ।
ਮੈਂ ਕਿਹਾ ਵੀ ਤੁਹਾਨੂੰ ਇੱਥੇ ਵੀ ਕਿਹਾ ਵੀ ਛਿੱਟਾ ਮਾਰਦੀ ਆ, ਰਹਿਣ ਦਿਓ ਤੁਸੀਂ ਲਿਜਾਣ ਨੂੰ।
ਜੀ ਜੀ
ਕਹਿੰਦੇ ਮੈਂ ਵਾਪਸ ਕਰਨੀ ਆ।
ਜੀ।
ਵਾਪਸ ਨਹੀਂ ਅਸੀਂ ਕਰਾਉਣੇ ਪਸ਼ੂ ਬਾਈ ਜੀ, ਇੱਥੇ ਚਾਰ ਡੰਗ ਚੋਲੋ ਭਲਾਂ ਦੀ ਪੰਜ ਡੰਗ ਚੋਲੋ, ਦੁੱਧ ਘੱਟ ਆ ਤਾਂ ਸਾਨੂੰ ਕਹੋ, ਠੀਕ ਆ।
ਹੂੰ ਹੂੰ ਨਹੀਂ, ਇੱਕ ਗੱਲ ਹੋਰ ਆ, ਚੋ ਕੇ ਲੈ ਕੇ ਗਏ ਸੀ ਉਧਰ?
ਚੋ ਕੇ ਲੈ ਕੇ ਗਏ ਆ ਜੀ।
ਮੈਂ ਤਾਂ ਕਿਹਾ ਕਿਤੇ ਉਧਰ ਤੋਂ ਲੈ ਗਏ।
ਜੇ ਮੰਨ ਲਾ ਵੀ ਨਹੀਂ ਚੋ ਕੇ ਜਾਣੇ, ਗਾਰੰਟੀ ਤੇ ਜਾਊਗੀ ਸਾਡੀ ਤੇ, ਠੀਕ ਆ, ਉਹ ਵਾਪਸ ਆਊਗੀ ਜੇ ਸਾਡੀ ਗਾਰੰਟੀ ਤੇ ਜੇ ਕੋਈ ਉੱਨੀ ਇੱਕੀ ਹੋਵੇ, ਹਾਂ ਉਹ ਵਾਪਸ ਆਊਗੀ।
ਹੂੰ ਵੀ ਉਹ ਜਿਹੜੀ ਦੀ ਗਾਰੰਟੀ ਦਿੱਤੀ ਹੋਊਗੀ ਉਹ ਵਾਪਸ ਆਊਗੀ। ਠੀਕ ਹੈ, ਠੀਕ ਆ। ਤੇ ਇਹ ਮਤਲਬ ਉਹਨਾਂ ਨੇ ਫਿਰ ਬਈ ਜਦੋਂ ਲੈ ਕੇ ਗਏ ਤੇਰੇ ਤੋਂ, ਕਿਉਂਕਿ ਬਾਈਆਂ ਦਾ ਮੈਨੂੰ ਵੀ ਫੋਨ ਆਇਆ ਸੀ, ਮੈਂ ਤੇਰੇ ਨਾਲ ਤਾਂ ਗੱਲ ਕਰਨ ਲੱਗਾ ਕਿਉਂਕਿ ਆਪਣੀ ਆਦਤ ਤਾਂ ਗੱਲ ਕਲੀਅਰ ਕਰੋ ਅਗਲੇ ਨਾਲ।
ਹਾਂ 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 ਹਾਂ
ਤੂੰ ਮੇਰਾ ਇੱਕ ਵਾਰੀ ਤਾਂ ਫੋਨ ਨਹੀਂ ਚੱਕਿਆ, ਜਾਂ ਦੂਜੀ ਵਾਰੀ ਤੇਰੇ ਨਾਲ ਗੱਲ ਹੋਈ, ਤੂੰ ਮੈਨੂੰ ਕਿਹਾ ਵੀ ਉਹ ਚੋ ਕੇ ਲੈ ਕੇ ਗਏ, ਉਹ ਆਂਹਦੇ ਵੀ ਅਸੀਂ ਚੋਈ ਨਹੀਂ।
ਹਾਂ ਹਾਂ ਹਾਂ।
ਮੈਂ ਬਾਈ ਉਹਦਾ
ਮੈਂ ਬਾਈ ਜੀ ਇੱਥੇ ਚੋਕੇ ਲਗਾਏ ਘਰੇ, ਹੱਥ ਨੇ ਸ਼ਾਮ ਨੂੰ ਘਰ ਵਾਲੀ ਨਾਲ ਸੀ ਉਹਦੇ ਆਈ, ਦੋਵੇਂ ਜੀ ਆਏ ਚੋਕੇ ਲਗਾਏ ਆ।
ਜੀ।
ਮੈਂ ਕਿਹਾ ਵੀ ਹਜ਼ਾਰ ਰੁਪਈਆ ਲੈ ਜਾਓ, ਠੀਕ ਆ।
ਭਾਅ ਵੀ ਹੁੰਦਾ ਮੈਂ ਪੈਂਹਠ ਸੱਤਰ ਵਾਲੀ ਸੀਗੀ ਜਾਂ
ਪਚਾਸੀ ਦੀ ਲੈ ਕੇ ਗਏ ਸੀ ਮੈਂ ਉਹ, ਹਾਂ ਪਚਾਸੀ, ਹਾਂ ਪਚਾਸੀ ਦੀ, ਠੀਕ ਆ।
ਪਚਾਸੀ ਦੀ ਲੈ ਗਈ, ਸੱਜਰ ਮੈਂ ਸੀ ਹਨਾ। ਹੂੰ ਚਲੋ ਗਾਂਹ ਵਾਸਤੇ ਮਨਪ੍ਰੀਤ ਬਾਈ ਤੁਸੀਂ ਵੀ ਐਂ ਕਰਿਆ ਕਰੋ, ਅਗਲੇ ਨੂੰ ਇੱਥੇ ਹੀ ਕਹਿ ਦਿਆ, ਹਾਂ ਇੱਥੇ ਅਗਲਿਆਂ ਨੂੰ ਕਹਿ ਦਿਆ ਕਰੋ ਬਈ ਚੋਲੋ ਚਾਰ ਡੰਗ ਚੋਲੋ, ਪੰਜ ਡੰਗ ਚੋਲੋ, ਜੋ ਚੀਜ਼ ਹੈ ਜੀ ਦਿਲ ਲੱਗਦੀ ਹੈ।
ਇੱਥੇ ਬਾਈ ਤਸੱਲੀ ਕਰ ਲਿਆ ਕਰੋ, ਠੀਕ ਆ। ਹਾਂ ਬਾਈ ਆਪਾਂ ਤਾਂ ਦੱਸ ਕੇ ਦਿੱਤੀ, ਚਵਾ ਕੇ ਦਿੱਤੀ ਆ। ਹਾਂ ਠੀਕ ਆ। ਅੱਜ ਤਾਈਂ ਆਪਾਂ ਵੀਡੀਓ ਤੇ ਕਿੰਨੇ ਪਸ਼ੂ ਵੇਚੇ, ਕਿਸੇ ਪਸ਼ੂ ਦਾ ਲਾਂਭਾ ਨਹੀਂ ਆਇਆ।
ਹਾਂ
ਉਹਨਾਂ ਨੇ ਲਾਂਭਾ ਦਿੱਤਾ, ਆਪਾਂ ਵੀਡੀਓ ਤੇ ਹੀ ਕਲੀਅਰ ਕਰਤੀ ਉਹ ਗੱਲ।
ਹਾਂ, ਨਹੀਂ ਠੀਕ ਆ ਬਾਈ।
ਹਾਂ, ਕੋਈ ਪਰਦਾ ਨਹੀਂ ਰੱਖਿਆ ਆਪਾਂ।
ਲੈ ਬਾਈ ਤੁਹਾਨੂੰ ਵੀ ਬੇਨਤੀ ਹੈ, ਜਿਹੜੇ ਭਰਾ ਜਿਹੜੇ ਭਰਾ ਪਸ਼ੂ ਲੈਂਦੇ ਆ, ਮੇਰੀ ਹੱਥ ਜੋੜ ਕੇ ਬੇਨਤੀ ਆ, ਕਿਉਂਕਿ ਮੈਂ ਤਾਂ ਇਹਨਾਂ ਦੇ ਕੋਲੇ ਦਸ ਜਾਂ ਪੰਦਰਾਂ ਮਿੰਟ ਜਾਂ ਵੀਹ ਮਿੰਟ ਆਉਣਾ, ਮੈਨੂੰ ਨਾ ਤਾਂ ਇਹਨਾਂ ਦੇ ਅੰਦਰੂਨੀਆਂ ਬਾਰੇ ਅੰਗਾਂ ਬਾਰੇ ਪਤਾ ਹੁੰਦਾ, ਮੈਂ ਤਾਂ ਇਹਨਾਂ ਦੀ ਸ਼ਕਲ ਤੇ ਨਸਲ ਦੱਸ ਸਕਦਾ ਵੀ ਆਹ ਵਾ, ਜਿੰਨੀ ਕੁ ਨੌਲੇਜ ਆ। ਕੋਸ਼ਿਸ਼ ਕਰਦਾ ਹੁੰਦਾ ਮੈਂ ਵੀ ਤੁਹਾਨੂੰ ਬੇਨਤੀ ਕਰਦਾ ਹੁੰਦਾ, ਮੇਰੀ ਵੀਡੀਓ ਚੱਲਣ ਤੋਂ ਪਹਿਲਾਂ ਇੱਕ ਮੇਰਾ ਸਟੈਪ ਲਾਇਆ ਹੁੰਦਾ ਉਹਦੇ ਤੇ ਜ਼ਰੂਰੀ ਨੋਟਿਸ ਤਾਂ ਹੀ ਲਾਈਦਾ ਹਰ ਵਾਰੀ ਕਿ ਅਗਲਾ ਬਾਈ ਕਲੀਅਰ ਕਰੇ, ਆਪਦਾ ਪਸ਼ੂ ਚੋਵੇ, ਤਸੱਲੀ ਕਰੋ।
ਓਏ
ਜੇ ਤੁਹਾਡੇ ਦਿਲ ਲੱਗਦੀ ਹੈ ਯਾਰ, ਆਪਾਂ ਪੈਸੇ ਦੇਣੇ ਕਾਹਤੋਂ ਭੇਜਦੇ ਆ ਕਿਸੇ ਤੇ ਬਾਈ।
ਹੂੰ
ਜੇ ਤੁਹਾਡਾ ਦਿਲ ਕਰਦਾ, ਦਿਲ ਲੱਗਿਆ ਪਸ਼ੂ ਲੈ ਕੇ ਜਾਓ, ਨਹੀਂ ਲੱਗਿਆ ਨਾ ਲੈ ਕੇ ਜਾਓ। ਬਾਅਦ 'ਚ ਮੈਨੂੰ ਨਾ ਕਿਹਾ ਕਰੋ ਵੀ ਸਾਬੇ ਬਾਈ ਅਸੀਂ ਥਾਣੇ ਜਾ ਕੇ ਦਰਖਾਸਤ ਦੇਣੀ ਆ ਤੇ ਅਸੀਂ ਤੁਹਾਡਾ ਵੀ ਨਾਂ ਲਿਖਾਉਣਾ। ਵੀਰੇ ਮੇਰਾ ਤਾਂ ਬੇਸ਼ੱਕ ਲਿਖਵਾ ਦਿਆ ਕਰੋ, ਕੋਈ ਗੱਲ ਨਹੀਂ, ਪਰ ਮੈਂ ਬੇਨਤੀ ਕਰਦਾ ਕਿ ਮੈਂ ਇਹਨਾਂ ਚੱਕਰਾਂ 'ਚ ਪੈਣ ਵਾਲਾ ਇਨਸਾਨ ਨਹੀਂ। ਮੈਂ ਤਾਂ ਆਪਦੀ ਮਿਹਨਤ ਲੈ ਕੇ ਜਾਣੀ, ਪੰਜ ਗਾਵਾਂ ਫਲਮਾ ਕੇ ਜਾਣੀਆਂ ਤੇ ਬਾਈ ਤੋਂ ਰੁਪਈਏ ਲੈ ਕੇ ਜਾਣੇ। ਚੱਲ ਕੇ ਆਇਆ, ਤੇਲ ਫੂਕ ਕੇ ਆਇਆ, ਘੰਟਾ ਇੱਥੇ ਲਾਉਣਾ, ਬੋਲਣਾ, ਸਾਰਾ ਕੁਝ ਕਰਕੇ ਮੈਂ ਆਪਦੀ ਮਿਹਨਤ ਲੈ ਕੇ ਪਾਸੇ ਚਲੇ ਜਾਣਾ। ਅਗਲੀ ਕਾਰਵਾਈ ਤੁਸੀਂ ਕਰਨੀ ਹੁੰਦੀ ਹੈ ਵੀਰੇ। ਅੱਛਾ ਬਾਈ ਮਨਪ੍ਰੀਤ, ਅੱਜ ਜਾਨਵਰ ਆਪਣੇ ਕੋਲ ਪੰਜ ਹਨਾ, ਤੇ ਉਹ ਪਹਿਲੀ ਗਾਂ ਸ਼ੁਰੂ ਕਰ ਵੱਡੀ ਤੋਂ ਹੀ, ਕੀ ਡਿਟੇਲ ਆ ਬਾਈ?
ਹਾਂਜੀ ਪੰਜ ਆ ਜੀ। ਹਾਂਜੀ ਇਹ ਜੀ ਅੱਜ ਚੌਥਾ ਦਿਨ ਹੋ ਗਿਆ ਸੂਈ ਨੂੰ ਜੀ ਇਹਨੂੰ।
ਠੀਕ ਆ, ਠੀਕ ਆ ਵੀਰੇ।
ਹਾਂਜੀ
ਤੇ ਦੁੱਧ ਬਾਈ?
ਦੁੱਧ ਪੰਦਰਾਂ ਕਿਲੋ ਬੋਲਾ ਹੋਊਗਾ ਜੀ ਇਹਦੇ ਥੱਲੇ।
ਚੌਥਾ ਦਿਨ ਸੂਈ ਨੂੰ ਪੰਦਰਾਂ ਕਿਲੋ ਬੌਲਾ ਵਾ, ਮਗਰ ਬੱਚਾ ਕਿ ਬੱਚੀ?
ਮਗ ਵੱਛੀ ਹੈ ਜੀ ਮਗਰ।
ਬੱਚੀ ਚੰਗੀ ਆ ਹਨਾ।
ਹਾਂਜੀ
ਤੇ ਗਏ ਗੱਲ ਉਹ ਸੀਲ ਆ ਚੋਣ ਚਾਣ ਨੂੰ।
ਫੁੱਲ ਜੀ।
ਠੀਕ ਆ। ਕਿੰਨਵਾਂ ਸੂਆ ਸੂਈ ਇਹ?
ਦੂਜਾ ਸੂਆ ਸੂਈ ਹੈ ਜੀ।
ਕਿੰਨੇ ਦੀ ਦੇ ਦਈਏ ਬਾਈ?
ਇਹਦਾ ਮੁੱਲ ਬਾਹਠ ਹਜ਼ਾਰ ਰੁਪਈਆ ਜੀ।
ਦੇਣੀ ਕਿੰਨੇ ਦੀ ਆ ਯਾਰ? ਹੈ
ਬਸ ਦੋ ਮਾਨਤਾਨ ਕਰ ਦਿਆਂਗੇ ਮੌਕੇ ਤੇ।
ਕਿੰਨਾ ਕੁ ਕਰੀਏ? ਆ ਜਾ ਲੈ ਕੇ ਆ ਉਹਦੇ ਮੈਂ ਰੱਸਾ ਫੜਾਈ ਮੈਨੂੰ, ਇਹਨੂੰ ਲਿਆ ਮੇਰੇ ਕੋਲ, ਉਰੇ ਲਿਆ। ਐ ਮੋੜ ਲਾ, ਉੱਥੋਂ ਘੁਮਾ ਕੇ ਦਿਖਾ ਦੇ। ਖੱਡਾ ਬੜਾ ਵਧੀਆ ਬਣਾਇਆ ਲਾਉਣਾ ਵਾਲਾ ਚੜਾਉਣਾ।
ਕਰਨਾ ਤਾਂ ਮੈਂ
ਆਇਆ ਨਹੀਂ, ਗਾਂ ਚੰਗੀ ਆ, ਦੁੱਧ ਵੀਹ ਕਿਲੋ ਦੇਈ ਜਾਊ।
ਹਾਂ ਵੀਹ ਕਿਲੋ ਦੁੱਧ ਦਿੱਤਾ ਜੀ ਪਹਿਲਾਂ ਨੇ ਉਹਦੇ।
ਇਹ ਦੂਜੇ ਸੂਏ ਕਿ ਤੀਜੇ?
ਦੂਜੇ ਆ ਜੀ, ਦੂਜੇ ਨਹੀਂ ਦੂਜੇ ਆ, ਮੇਰੇ ਪਿੰਡ ਦੀ ਹੋਈ ਆ ਜੀ।
ਮੈਨੂੰ ਤੀਜੇ ਲੱਗਦੀ ਆ। ਅੱਛਾ ਤੇਰੇ ਪਿੰਡ ਦੀ ਹੋਈ ਆ ਇਹ, ਫਿਰ ਤਾਂ ਜੀ ਲਾ ਲਿਆ ਹੋਣਾ।
ਹਾਂਜੀ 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 ਬਸ ਮਾਨਤਾਨ ਕਰ ਦਿਆਂਗੇ ਬਾਹਰ ਦੇ ਵਿੱਚੋਂ ਦੋ।
ਕਿੰਨੇ ਦੀ ਦੇ ਦਈਏ ਬਾਈ? ਹੈਂ ਉਰੇ ਲੈ ਕੇ ਆ ਮੈਨੂੰ ਰੱਸਾ ਬੜਾ ਖਿੱਚਦੀ ਆ ਯਾਰ ਇਹ। ਹੈਂ ਮਨਪ੍ਰੀਤ ਤੇਰੇ ਤਾਂ ਪੈਰ ਨਹੀਂ ਲੱਗਣ ਦਿੰਦੀ ਯਾਰ।
ਇੱਧਰ ਨੂੰ ਖਿੱਚਦੀ ਹੈ, ਬੱਚੇ ਕੋਲੇ ਜਾਂਦੀ ਹੈ ਗਾਂ।
ਕਿੰਨੇ ਦੀ ਦੇਣੀ ਮੁੜ? ਹਾਂ ਨਾ ਜੱਸ ਨੂੰ ਸੱਠ ਹਜ਼ਾਰ ਦੀ, ਪਚਵੰਜਾ ਦੀ ਨਾ ਦੇਣੀ।
ਹਾਂ ਨਾ ਬਸ ਦੱਸਤਾ ਜੀ ਤੁਹਾਨੂੰ ਸੱਠ ਹਜ਼ਾਰ ਰੁਪਏ ਦੀ। ਨਹੀਂ ਜੀ ਬਸ ਮਾਨਤਾਨ ਹੋ ਜਾਊਗਾ ਮੌਕੇ ਮੌਕੇ ਤੇ, ਬਸ ਮਾਨਤਾਨ ਹੋ ਜਾਊਗਾ ਹਜ਼ਾਰ ਪੰਜ ਸੌ ਦਾ ਹੋਰ ਸੱਠ ਦੇ ਵਿੱਚੋਂ।
ਕਿੰਨੇ ਦੀ ਫਿਰ? ਕਾਟੇ ਨਾ ਕਾਟੇ ਕਾਟੇ
ਠੀਕ ਆ।
ਹਾਂ ਛਪੰਜਾ ਸੌ
ਵੀਹ ਕਿਲੋ ਦੁੱਧ ਦੀ ਗਾਰੰਟੀ ਹੋਊਗੀ, ਪੰਦਰਾਂ ਕਿਲੋ ਅੱਜ ਤਿਆਰ ਆ ਜੀ।
ਗਰੰਟੀ ਨਹੀਂ ਦੇਣਾ, ਗਰੰਟੀ ਵਾਲਾ ਕੰਮ ਫਿਰ ਕਰੀਏ ਬਸ।
ਵੀਹ ਕਿਲੋ ਦੀ ਜਦੋਂ ਗਾਰੰਟੀ ਅਗਲਾ ਚੋ ਕੇ ਲੈ ਜਾਵੇ ਭਲਾਂ ਦੀ, ਆਪਣੇ ਚਾਰ ਦਿਨ ਖੜ ਲੈਂਦੇ ਹੋਰ ਪੰਦਰਾਂ ਕਿਲੋ ਅੱਜ ਚਵਾ ਕੇ ਦੇਵਾਂਗੇ ਆਪਾਂ।
ਨਹੀਂ ਫਿਰ ਜੇ ਹੁਣ ਅੱਜ ਵੀ ਉਂਝ ਕਹਿ ਰਿਹਾ ਵੀ ਵੀਹ ਕਿਲੋ ਦੁੱਧ ਦਿੰਦੀ ਹੈ, ਗਰੰਟੀ ਇਹ ਹੁੰਦੀ, ਗਰੰਟੀ ਦਾ ਨਾਂ ਹੋਰ ਵੱਡਾ ਹੁੰਦਾ, ਗਰੰਟੀ ਬਹੁਤ ਵੱਡੀ ਜੀ।
ਹਾਂ ਗਾਰੰਟੀ ਆ ਤੇ ਪਿੰਡੋਂ ਚੋ ਲਈ ਕਰਕੇ ਫੇਰ ਹੀ ਗਾਰੰਟੀ ਦਿੰਨੇ ਅਸੀਂ।
ਵੀ ਚਵਾ ਕੇ ਦੇ ਦੇਗਾ ਇੱਥੋਂ ਇੱਥੋਂ ਜਦੋਂ ਇੱਥੋਂ ਖੁੱਲ ਗਈ ਉਦੋਂ ਬਾਅਦ ਦੀ ਕੋਈ ਗਰੰਟੀ ਨਹੀਂ।
ਹਾਂ ਚਵਾ ਕੇ ਦੇ ਦਾਂਗੇ ਵੀਹ ਕਿਲੋ ਦੁੱਧ ਦੇ ਥੱਲੇ, ਇਹ ਤੋਂ ਬਾਅਦ ਦੀ ਕੋਈ ਗਾਰੰਟੀ ਨਹੀਂ ਗੀ।
ਬਸ ਠੀਕ ਆ, ਓਕੇ। ਕਿੰਨੇ ਦੀ ਦੇ ਦਈਏ ਫਿਰ?
ਬਸ ਦਸ ਤਾਂ ਸੱਠ ਚੋਂ ਹਜ਼ਾਰ ਪੰਜ ਸੌ ਦਾ ਹੋਰ ਮਾਨਤਾਨ ਹੋ ਜੂ ਸਭ।
ਹੋਰ ਯਾਰ ਐ ਕਰ ਸਤਵੰਜਾ ਹਜ਼ਾਰ ਦੀ ਗਾਂ। ਹਾਂ ਬਸ ਠੀਕ।
ਚੱਲ ਕਰ ਦਿਆਂਗੇ ਯਾਰ।
ਲੈ ਜੀ ਮਿੱਤਰੋ, ਕਿਤੋਂ ਨਹੀਂ ਮਿਲਣਾ ਤੁਹਾਨੂੰ ਇਹ ਭਾਅ, ਵਾਅਦਾ ਤੁਹਾਡੇ ਨਾਲ। ਹੂੰ ਠੀਕ ਹੈ ਨਾ।
ਬੱਚਾ ਲਾਉਣ ਧਾਰਾ ਮਾਰਨੀਆਂ
ਹਾਂ ਬੱਚਾ ਲਾ ਧਾਰਾ ਮੋਰਾ ਪਾਸ ਕਰਾ। ਲੈ ਮਿੱਤਰੋ, ਬਾਕਮਾਲ ਗਾਂ ਨੂੰ ਥਣ ਲੇਵਾ ਲੱਗਾ ਹੋਇਆ, ਬਰੀਕੀ ਬਰੂਕੀ ਬੜੀ ਚੰਗੀ ਆ ਗਾਂ ਦੀ, ਅਡਰ ਦੀ ਕੁਆਲਿਟੀ ਵੱਛੀ ਮਗਰ ਵੀਹ ਕਿਲੋ ਵਾਲੀ ਗਾਂ ਅੱਜ ਕਿੱਥੇ ਮਿਲਦੀ ਇਹਨੇ ਦੀ।
ਆਈ ਮਾਰਦੀ ਕਿ ਬੱਚਾ ਲਾ ਦੇਗੇ ਹੈਂ ਲਿਆਈ ਇੱਥੇ।
ਸਤਵੰਜਾ ਹਜ਼ਾਰ ਦੇ ਵਿੱਚ ਜਿਸ ਨੂੰ ਸੌਦਾ ਤੈਅ ਕਰਤਾ ਤੁਹਾਨੂੰ ਮਿੱਤਰੋ। ਹੂੰ ਨਹੀਂ ਚੋਣ ਚਾਣ ਤਾਂ ਵਾਕਿਆ ਹੀ ਚੰਗਾ ਹਨਾ। ਬਸ ਠੀਕ ਆ, ਓਕੇ ਵੀਰੇ। ਇਹ ਤਾਂ ਹੋ ਗਈ ਇੱਕ ਨੰਬਰ ਤੇ। ਹੁਣ ਆ ਦੋ ਨੰਬਰ ਤੇ ਜਰਸੀ ਬਾਰੇ ਦੱਸੀ ਪਈ ਯਾਰ, ਇਹਨੂੰ ਬਾਹਰ ਹੀ ਕੱਢ ਲੈ ਮਾੜੀ ਜੀ, ਉਰੇ ਲਿਆ ਇੱਥੇ।
ਇਹ
ਇਹ ਕਿੰਨਵਾਂ ਸੂਆ ਸੂਈ ਆ ਬਾਈ?
ਇਹ ਪਹਿਲਾ ਸੂਆ ਸੂਈ ਹੈ ਜੀ।
ਪਲੂਣੀ ਆ।
ਹਾਂਜੀ ਪਲੂਣੀ ਆ।
ਹੂੰ ਮੱਛੀ ਚੰਗੀ ਯਾਰ, ਦੇਖੀ ਭਾਲੀ ਲੱਗਦੀ ਕਿਤੇ ਮੇਰੀ ਯਾਰ।
ਹੈ ਓਏ, ਇਹ ਵੇਖੀ ਲੱਗਦੀ ਮੇਰੀ ਵੱਛੀ, ਨਹੀਂ ਵੇਖੀ?
ਹਾਂਜੀ, ਨਹੀਂ ਵੇਖੀ ਜੀ ਤੁਸੀਂ? ਨਹੀਂ ਵੇਖੀ।
ਇੱਧਰ ਲਿਆ ਵੱਛੀ ਇਹਦੇ ਮਗਰ ਵੀ।
ਇਹਦੇ ਮਗਰ ਹੀ ਵੱਛੀ ਹੈ ਜੀ।
ਕਿਆ ਬਾਤ ਆ ਯਾਰ, ਵਹਿੜ ਬਹੁਤ ਸੋਹਣੀ ਹੈ ਹਨਾ, ਥੋੜੀ ਜਿਹੀ ਸਾਂਭੀ ਘੱਟ ਹਨਾ ਕਿ।
ਹਾਂਜੀ ਹਾਂਜੀ ਹਾਂਜੀ।
ਕਿੰਨਾ ਦੁੱਧ ਆ ਇਹਦੇ ਥੱਲੇ ਬਾਈ?
ਇਹਦੇ ਲਈ ਬਾਰਾਂ ਕਿਲੋ ਬੋਲਾ ਤਿਆਰ ਹੋਊਗਾ ਅੱਜ ਦੇ ਟਾਈਮ ਤੇ।
ਕਿੰਨੇ ਦਿਨਾਂ ਦੀ ਸੂਈ ਹੈ ਬਾਈ? ਉੱਤੋਂ ਦੀ ਖਾਈ ਚੌਥਾ ਦਿਨ ਹੋ ਗਿਆ ਸੂਈ ਨੂੰ ਹੈ।
ਅੱਜ ਚੌਥਾ ਦਿਨ ਹੋ ਗਿਆ ਜੀ ਸੂਈ ਨੂੰ ਇਹਨੂੰ। ਹਾਂਜੀ, ਥਾਂ ਤੇ ਐ ਗਾਰੰਟੀ ਹੈ, ਬਿਨਾਂ ਨਿਆਣੇ ਤੋਂ ਚੋਣੇ ਆ।
ਚੋਣ ਚਾਣ ਥਣ ਥੁਣ ਲੇਵਾ ਬਹੁਤ ਚੰਗਾ ਹਨਾ। ਕਿੰਨਾ ਦੁੱਧ? ਪੰਦਰਾਂ ਸੋਲਾਂ ਕਿਲੋ ਪਾ ਦੂਗੀ ਹਨਾ ਬਾਈ?
ਚੌਦਾਂ ਕਿਲੋ ਦੇ ਦੂਗੀ ਆਰਾਮ ਨਾਲ, ਐਵੇਂ ਬਾਹਲਾ ਕਹੀ ਜਾਈਏ ਵੀ ਇੰਨਾ ਦੇ ਦੂ, ਬਾਰਾਂ ਕਿਲੋ ਹੁਣ ਰੈਡੀ ਹੈ ਇਹਦੇ ਥੱਲੇ ਜਮਾ।
ਚੌਦਾਂ ਪੰਦਰਾਂ ਮਾਰਾ ਬਾਰਾਂ ਕੰਡੇ ਲਾਉਂਦੀ ਆ।
ਹਾਂਜੀ, ਚੋਣ ਓਕੇ ਆਈ ਜਮਾ।
ਚੋਣ ਚਾਣ ਇਹਨੂੰ ਵੀ ਚੰਗਾ ਲੱਗੇ। ਇਹ ਕਿੰਨੇ ਦੀ ਦੇ ਦਈਏ ਬਾਈ?
ਇਹਦਾ ਮੁੱਲ ਸੱਠ ਹਜ਼ਾਰ ਰੁਪਈਆ ਜੀ।
ਦੇਣੀ ਕਿੰਨੇ ਦੀ ਆ ਯਾਰ? ਸੱਠ ਤੋਂ ਘੱਟ ਤੂੰ ਗੱਲ ਹੀ ਨਹੀਂ ਕਰਦਾ ਹੈ।
ਬਾ ਪਚਵੰਜਾ ਦੀ ਹਾਂ ਨਾ ਦੇਣੀ ਹੈ ਜੀ, ਇਹ ਪਚਵੰਜਾ ਦੀ ਹਾਂ ਨਾ ਦੇਣੀ ਹੈ।
ਮੇਰਾ ਇਰਾਦਾ ਪੰਜਾਹ ਦੀ ਦੇਣ ਦਾ, ਫਿਰ ਕਿੰਨੇ ਦੀ?
ਨਹੀਂ, ਪੰਜਾਹ ਦੀ ਨਹੀਂ ਦੇਣੀ ਜੀ, ਪਚਵੰਜਾ ਦੀ ਬਸ ਜੈਸ ਨੂੰ ਹੋਈ ਇਹਦੀ।
ਹਾਂ ਨਹੀਂ, ਮੇਰਾ ਮਨ ਕੀ ਫਿਰ ਕਿੰਨਾ ਕਰਤਾ?
ਮਾਨ ਤਾਨ ਤੇਰਾ ਪੂਰਾ ਕਰਤਾ ਆਪਾਂ, ਬਾ ਪਚਵੰਜਾ ਦੀ ਆ।
ਪੰਜਾਹ ਦੀ ਦੇ ਦੇ ਯਾਰ, ਨਾ ਇਕਵੰਜਾ ਦੀ ਹੋ ਗਈ।
ਨਹੀਂ ਨਹੀਂ, ਪੰਜਾਹ ਦੀ ਨਹੀਂ ਹੋਣੀ ਗੀ।
ਲੈ ਹੁਣ ਬਸ ਠੀਕ ਹੈ, ਜਾਣ ਦੇ ਹੁਣ ਨਾ ਯਾਰ, ਹੁਣ ਦਾ ਮੁੜ ਬਸ ਹੋ ਗਈ।
ਨਹੀਂ,
ਲੈ ਮਿੱਤਰੋ, ਓਕੇ ਦੀ ਰਿਪੋਰਟ ਆ ਹਰ ਪਾਸੇ ਤੋਂ ਵੱਛੀ। ਇੰਨੇ ਦੀ ਭਾਵੇਂ ਦੀ ਨਾ ਮੈਂ ਦਰਦ ਜਿੰਨਾ ਬੋਲਦਾ, ਇੰਨੇ ਦੀ ਭਾਵੇਂ ਬਾਅਦ ਚ ਤੋਕੜ ਗੱਭਣ ਕਰਕੇ ਵੇਚ ਲਿਆ ਜੇ, ਚੰਗਾ ਦੱਸਿਆ ਜਣਾ ਇਹਨੂੰ।
ਮਾਰ ਵੀ ਧਾਰਾ ਆ ਜਾ ਨੇੜੇ।
ਲੈ ਮਿੱਤਰੋ, ਵਾਕਮਾਲ ਵੱਛੀ ਆ ਹਨਾ, ਥਾਣਾ ਧਾਰਾ ਮੰਨ ਲਿਆ, ਸੀਲ ਇਹ ਵੀ ਬਹੁਤ ਯਾਰ। ਤੰਦਰਾ ਕੀ ਗੱਲ ਲੱਗਦਾ, ਗਾਵਾਂ ਹਿੱਲਦਾ ਹੁੰਦੀਆਂ ਜਮਾਂ ਹੀ ਨਹੀਂ, ਇਸ ਵਾਲੀ ਨਹੀਂ ਇਹਨਾਂ ਨੂੰ ਹਿੱਲਣ ਲਾਉਂਦਾ।
ਪਾਸ ਮੇ
ਬਸ ਠੀਕ ਆ, ਓਕੇ ਆ। ਬਸ ਹੁਣ ਆ ਜਾ ਬਈ, ਆਹ ਨਗੀਨੇ ਬਾਰੇ ਦੱਸ ਮੈਨੂੰ, ਤਿੰਨ ਨੰਬਰ ਵਾਲੇ ਬਾਰੇ। ਹੂੰ
ਤਿੰਨ ਨੰਬਰ ਨੂੰ ਜੀ ਸੱਤ ਦਿਨ ਹੋ ਗਏ ਸੂਈ ਨੂੰ।
ਸੱਤ ਦਿਨ, ਠੀਕ ਆ।
ਹਾਂਜੀ,
ਕਿੰਨਾ ਦੁੱਧ ਤੇ ਚੱਲਦੀ ਆ ਇਸ ਟਾਈਮ?
ਵੀਹ ਕਿਲੋ ਦਾ ਤਿਆਰ ਆ ਜੀ ਇਸ ਟਾਈਮ ਤੇ, ਕੰਡੇ ਵਾਲਾ।
ਕੰਡੇ ਵਾਲਾ ਵੱਛੀ ਇਹਦੇ ਮਗਰ ਵੀ।
ਵੱਛੀ ਮਗਰ ਆ ਜੀ ਇਹਦੇ।
ਕਿਆ ਬਾਤ ਆ, ਵੈੜ ਚੰਗੀ ਪਲੀ ਪੁਲੀ ਬਹੁਤ ਆ ਹਨਾ।
ਹਾਂਜੀ,
ਇਹਦਾ ਮੁੱਲ ਭੈੜਾ ਕਰੇਗਾ ਤੂੰ ਮੈਨੂੰ ਲੱਗਦਾ। ਇਹ ਕਿੰਨੇ ਦੀ ਦੇ ਦੇਗਾ?
ਇਹਦਾ ਮੁੱਲ ਨੱਬੇ ਹਜ਼ਾਰ ਰੁਪਈਆ ਜੀ।
ਮੈਨੂੰ ਪਹਿਲਾਂ ਹੀ ਤੇਰਾ ਦੱਸੀ ਜਾਂਦਾ, ਜਾਂ ਤਾਰੀਫ ਵੱਧ ਕਰੀ ਜਾਂਦਾ ਸੀ ਨਾ, ਮੈਨੂੰ ਲੱਗਦਾ ਸੀ ਮੈਂ ਇਹਦੇ ਧੱਫੜ ਪਾਊਗਾ ਇਹ। ਵੱਛੀ ਬਾਹਲੀ ਚੰਗੀ ਆ ਮਗਰ ਹਨਾ ਬਾਈ, ਦਸ ਬਾਰਾਂ ਹਜ਼ਾਰ ਦੀ ਤਾਂ ਵੱਛੀ ਹੋਈ ਅੱਜ ਹੈ।
ਵੱਛੀ ਬਹੁਤ ਚੰਗੀ ਹੈ ਜੀ ਮਗਰ,
ਵੱਛੀ ਰੱਖੇ ਵੀ ਰੱਖ ਲੇਗਾ ਕਿ ਨਹੀਂ ਰੱਖਣੀ?
ਵੱਛੀ ਨਹੀਂ ਰੱਖਣੀ ਯਾਰ, ਐਵੇਂ ਕਹਿ ਦਈਏ ਆਪਾਂ ਵੀ ਵੱਛੀ ਰੱਖ ਲਾਂਗੇ, ਵੱਛੀ ਬਿਨਾਂ ਗਾਂ ਕਿਹੜੇ ਕੰਮ ਦੀ ਆ।
ਵੱਛੀ ਨਹੀਂ ਰੱਖਣੀ। ਨਹੀਂ ਨਹੀਂ, ਸਿਆਣੀ ਗੱਲ। ਇੱਕ ਗੱਲ ਆ, ਵੈੜ ਵੈੜ ਦੀ ਵੈੜ ਦੀ ਬਰੀਕੀ ਬੜੀ ਚੰਗੀ ਆ ਹਨਾ, ਮੋੜੀ ਬੜੀ ਪਲੀ ਪੁਲੀ ਨਿੱਗਰ ਬਹੁਤ ਆ ਹਨਾ ਬਾਈ।
ਹਾਂਜੀ,
ਦੁੱਧ ਕਿੰਨਾ ਤੇ ਚੱਲਦੀ ਆ ਬਾਈ ਹੁਣ?
ਨਿੱਗਰ ਬਹੁਤ। ਹੁਣ ਵੀਹ ਕਿਲੋ ਦਾ ਐ ਕੰਡੇ ਵਾਲਾ ਤਿਆਰ ਆ ਜੀ ਥੱਲੇ।
ਐਨ ਹਾਜ਼ਰ ਨਾਜ਼ਰ ਹੈ।
ਹਾਂਜੀ ਹਾਂਜੀ ਹਾਂਜੀ।
ਕਿੰਨਾ ਦੇ ਦੂਗੀ ਤੇਰੇ ਤਜਰਬੇ ਮੁਤਾਬਕ?
ਦੋ ਤਿੰਨ ਕਿਲੋ ਹੋਰ ਵੱਧ ਜੂਗੀ, ਤੇਈ ਚੌਵੀ ਕਿਲੋ ਦੁੱਧ ਦੇ ਦੂ ਮੌਜ ਨਾਲ।
ਭਾਵੇਂ ਇੱਥੇ ਇੱਥੇ ਹੀ ਦਈ ਜਾਓ, ਗਰਮੀ ਵੀ ਹੈ ਨਾ ਅੱਗੇ ਹਨਾ।
ਹਾਂ, ਐਵੇਂ ਕਹਿ ਦਈਏ ਵੀ ਤੀਹ ਦੇਈ ਜਾਊਗੀ, ਤੇਈ ਚੌਵੀ ਕਿਲੋ ਦੁੱਧ ਦੇਈ ਚੱਲੂਗੀ।
ਹੂੰ, ਨਹੀਂ ਨਹੀਂ, ਤੀਹ ਵਾਲੀ ਤਾਂ ਨਹੀਂ। ਹੂੰ
ਉਹ ਮਾਰ ਰਹੀ ਆ
ਪਿਊਸ ਕਰੇ ਪਿਊਸ। ਲੈ ਮਿੱਤਰੋ, ਵੱਛੀ ਇਹਦੇ ਮਗਰ ਬਾ ਕਮਾਲ ਆ, ਬਹੁਤ ਸੋਹਣੀ ਆ। ਹੁਣ ਕਿੰਨੇ ਦਾ ਰੱਸਾ ਫੜਾ ਦਈਏ? ਹਾਂ ਨਾ ਘਾਟੇ ਬਾਟੇ
ਬਾ ਪਚਾਸੀ ਹਜ਼ਾਰ ਦੀ ਦੇ ਦਿਆਂਗੇ। ਹਾਂ ਨਾ,
ਅੱਸੀ ਦੀ ਵੇਚਣ ਨੂੰ ਫਿਰਦਾ ਉਹ।
ਨਹੀਂ ਅੱਸੀ ਦੀ ਨਹੀਂ, ਬਾਹਰ ਹੀ ਵੇਚਾਂ।
ਉਹ ਵੇਖੀ ਨਹੀਂ। ਠੀਕ ਆ ਬਾਈ, ਓਕੇ ਆ, ਬਣਦੇ ਬਸ ਬਣਦੇ ਬਣਦੇ ਪਿਊਸ ਕਰ ਲਾ ਦੋ ਮਿੰਟ।
ਧਾਰਾ ਮਾਰ ਦਈਏ ਦੀਆਂ ਵੀ।
ਵੇਖੋ ਲੇਵਾ ਲੂਵਾ ਮਿੱਤਰੋ ਕਿਹੜਾ ਦੀ, ਚੋਣ ਚਾਣ ਬਹੁਤ ਚੰਗਾ ਲੱਗਾ ਇਹਨੂੰ ਕਰਮ ਵਾਲੀ ਨੂੰ।
ਬੱਚਾ ਬੱਚਾ ਲਾ ਲਈਏ ਇਹਨੂੰ ਮਾੜਾ ਜਿਹਾ।
ਹੂੰ ਓਕੇ ਦੀ ਰਿਪੋਰਟ ਆ ਹਰ ਪਾ। ਇਹਦੇ ਵੱਛੀ ਲਾਉਣੀ ਪੈਣੀ ਹੈ ਹਨਾ। ਹੂੰ ਵੱਛੀ ਬੜੀ ਚੰਗੀ ਹੈ ਯਾਰ, ਮੈਨੂੰ ਵੱਛੀ ਬੜੀ ਸੋਹਣੀ ਲੱਗੀ, ਗੋਲੋ ਮੋਲੋ ਜੀ ਆ ਹਨਾ।
ਲੈ ਪੁੱਤ ਉਧਰ
ਨਹੀਂ ਠੀਕ ਹੈ ਯਾਰ।
ਆਇਆ, ਮਾਰ ਦਿੰਨੇ ਆਂ ਧਾਰਾ।
ਹੂੰ ਨਹੀਂ ਠੀਕ ਆ ਜੀ।
ਬੱਚਾ ਚੁੰਗਦਾ ਨਾ ਥੱਲੇ।
ਨਾ ਪੁੱਤ ਓਏ, ਫੋਨ ਆਈ ਆ।
ਹੂੰ
ਹੂੰ ਨਹੀਂ ਠੀਕ ਆ ਯਾਰ ਬਾਈ। ਇੱਕ ਗੱਲ ਹੈਗੀ ਮਨਪ੍ਰੀਤ, ਗਾਂ ਮਾੜੀ ਨਹੀਂ ਕਿਸੇ ਨੂੰ ਘਰੇ ਰੱਖਣ ਵਾਲੇ ਨੂੰ ਹਨਾ, ਵੱਛੇ ਨੂੰ ਇਹਨੂੰ ਵੀ ਚੰਗਾਈ ਜਾਂਦੀ, ਇੱਧਰਲੇ ਨੂੰ ਵੀ।
ਬਹੁਤ ਚੰਗੀ ਹੈ ਜੀ।
ਮੈਨੂੰ ਲੱਗਾ ਕਾਲੇ ਦਾ ਵਾਹਵਾ ਸੂਤ ਲੱਗਾ ਯਾਰ।
ਚੁੰਗ ਗਿਆ ਫਿਰ।
ਹਾਂ ਚੁੰਗੀ ਇਹਦਾ ਫਿਰ। ਇਹ ਪਚਾਸ ਅੱਸੀ ਦੀ ਦੇ ਦੇਂਗੇ ਹੁਣ, ਮਾਨ ਤਾਨ ਕਰ ਦੇਗਾ ਪਚਾਸੀ ਚੋਂ।
ਨਹੀਂ, ਪਚਾਸੀ ਹਜ਼ਾਰ ਦੀ ਹੋਊਗੀ ਸਾਬੇ ਵੀਰੇ ਬੈਡ ਵੱਛੀ। ਮੈਂ ਕਰ ਦਿਆਂਗੇ ਮਾਨਤਾਨ ਮੌਕੇ ਤੇ।
ਠੀਕ ਆਹ ਬਾਰੇ ਇਹਦੇ ਬਾਰੇ ਕਾਲੀ ਬਾਰੇ ਦੱਸੀ ਬਈ।
ਇਹਨੂੰ ਪੰਦਰਾਂ ਦਿਨ ਹੋ ਗਏ ਆ ਜੀ ਸੂਈ ਨੂੰ।
ਦੁੱਧ
ਦੁੱਧ ਚੌਦਾਂ ਪੰਦਰਾਂ ਕਿਲੋ ਹੋਊਗਾ ਜੀ ਇਸ ਟਾਈਮ ਤੇ ਰੈਡੀ।
ਐਨ ਕੰਡੇ ਵਾਲਾ ਹੈ।
ਹਾਂਜੀ, ਵੱਛਾ ਜੀ ਇਹਦੇ ਮਗਰ।
ਵੱਛਾ ਮਗਰ ਕਿ ਵੱਛੀ? ਇਹਦੇ ਮਗਰ ਵੱਛਾ।
ਹਾਂਜੀ, ਚੋਣ ਇੱਕ ਨੰਬਰ ਆ ਜੀ, ਸੀਲ ਆ ਫੁੱਲ ਜੀ।
ਚੋਣ ਚਾਣ ਕਿਵੇਂ ਲੱਗੀ? ਸੀਲ ਹੈ ਵੀ। ਕਿੰਨੇ ਦੀ ਬਈ?
ਇਹ ਪਚਵੰਜਾ ਹਜ਼ਾਰ ਰੁਪਈਆ ਜੀ ਇਹਦਾ।
ਕਾਟੇ ਬਾਟੇ ਕਰਕੇ ਪੰਤਾਲੀ ਦੀ,
ਕਾੜੇ ਬਾਦੇ ਪੰਜਾਹ ਦੀ। ਨਹੀਂ, ਪੰਤਾਲੀ ਦੀ ਨਹੀਂ ਹੋਣੀ, ਪੰਜਾਹ ਦੀ ਹੋਊਗੀ।
ਪੰਜਾਹ ਦੀ ਨਹੀਂ, ਪੰਤਾਲੀ ਦੀ ਹੋਣੀ ਆ।
ਇਹ ਪੰਜਾਹ ਦੀ ਹੋਊਗੀ, ਪੰਜਾਹ ਦੀ ਹੋਊਗੀ।
ਨਹੀਂ ਪੰਤਾਲੀ ਦੀ, ਪੰਤਾਲੀ ਦੀ।
ਚਲ ਕਰ ਦਿਆਂਗੇ ਯਾਰ।
ਹਾਂ ਆ ਗਿਆ ਨੇ। ਲੈ ਮਿੱਤਰੋ ਕੱਢੀ ਬਾਹਰੋਂ ਤੋਰੀ ਕਰਾਂ ਦੇ ਇਹਨੂੰ ਵੀਰੇ। ਲੈ ਵੀ ਦੇਖ ਸਕਦੇ ਹੋ ਤੁਸੀਂ। ਹੂੰ ਕਹਿ ਓਕੇ ਦੀ ਰਿਪੋਰਟ। ਕ੍ਰੋਸ ਅੰਗ ਵੈੜ ਆ ਮਿੱਤਰੋ, ਦੁੱਧ ਚੌਦਾਂ ਪੰਦਰਾਂ ਕਿਲੋ ਦੇਈ ਜਾਣਾ ਇਹਨੇ, ਟੌਰਾਂ ਨਾਲ ਦੇਈ ਜਾਣਾ ਦੁੱਧ, ਕਿਉਂਕਿ ਬਰੀਕੀ ਗਾਂ ਦੇ ਵਿੱਚ ਬੜੀ ਚੰਗੀ ਆ। ਕ੍ਰੋਸ ਅੰਗ ਦੇ ਵਿੱਚ ਬਾਕਮਾਲ ਵੈੜ ਆ ਮਿੱਤਰੋ, ਚੌਦਾਂ ਪੰਦਰਾਂ ਕਿਲੋ ਵਾਲੀ ਪੰਤਾਲੀ ਹਜ਼ਾਰ ਦੇ ਵਿੱਚ ਤੁਹਾਨੂੰ ਮਿਲ ਜਾਣੀ ਆ ਸਾਰੀ। ਤੇ ਬਾਕੀ ਬਾਈ ਵੱਛਾ ਮਗਰਾ ਪੰਦਰਾਂ ਦਿਨਾਂ ਦਾ ਸੂਏ, ਮੂਰਤ ਵਰਗੀ ਵੈੜ ਆ, ਗੋਲ ਮੋਲ ਨਿੱਗਰ ਜਾਣ ਵਾਲੀ। ਵੇਖੋ ਕਿਹੜਾ ਲਹੂ ਪਾਣੀ ਵਾਲੀ ਵੱਛੀ ਆ, ਕਿਉਂਕਿ ਬਾਜ਼ਾਰ ਦੇ ਵਿੱਚ ਜੇ ਬਾਜ਼ਾਰ ਦਮ ਹੈਗਾ ਤਾਂ ਤਾਂ ਹੀ ਚੱਲਣੀ ਚੀਜ਼ ਵੀ, ਅੱਗੇ ਉਹੋ ਜਿਹੀ ਖੜੀ ਹੋਵੇ ਜਿਹੋ ਜਿਹਾ ਰੇਟ ਆ।
ਡਰਦੀ ਹੈ।
ਕਈ ਵਾਰੀ ਰੇਟ ਜ਼ਿਆਦਾ ਹੁੰਦਾ, ਚੀਜ਼ ਮਾੜੀ ਹੁੰਦੀ, ਫਿਰ ਅਗਲਾ ਕਹਿੰਦਾ ਵਿਕਦੀ ਨਹੀਂ। ਆਹ ਬਾਈ ਤਿਲ ਬਾਰੇ ਦੱਸੀ ਵੀਰੇ, ਇਹ ਤਾਂ ਸੂਈ ਕਿੰਨਾ ਟਾਈਮ ਹੋ ਗਿਆ ਵੀਰੇ?
ਇੱਕ ਮਹੀਨੇ ਦੀ ਸੂਈ ਹੈ ਜੀ, ਬੱਚਾ ਹੈ ਨਹੀਂ ਗਾ ਜੀ ਇਹਦਾ।
ਬੱਚਾ ਇਹਦਾ ਮਰ ਗਿਆ ਹਨਾ, ਉਦੋਂ ਸੂਈ ਸੀਗੀ ਇਹ ਮੈਨੂੰ ਲੱਗਦਾ ਜਦੋਂ ਪਿਛਲੀ ਵਾਰੀ ਵੀਡੀਓ।
ਹਾਂਜੀ ਹਾਂਜੀ, ਬੱਚਾ ਸੀ ਮਗਰ। ਪਿਛਲੀ ਵੀਡੀਓ ਤੇ ਸੂਈ ਵੀ ਸੀਗਾ ਇਹ।
ਹੂੰ ਅੱਛਾ, ਚੋਣ ਦੁੱਧ ਕਿੰਨੇ ਦੇ ਚੱਲਦੀ ਹੈ?
ਹਾਂਜੀ, ਦੁੱਧ ਚੌਦਾਂ ਕਿਲੋ ਆ ਜੀ ਪੱਕਾ ਇਸ ਟਾਈਮ ਤੇ।
ਐ ਕੰਡੇ ਵਾਲਾ।
ਹਾਂਜੀ,
ਠੀਕ ਆ ਬਾਈ, ਬੱਚਾ ਇਹਨੂੰ ਵੀ ਲਾਈ ਜਾਂਦਾ ਸੀ।
ਬੱਚਾ ਇਹ ਸੀਲ ਤਾਂ ਇੰਨੀਆਂ ਹਿਲਦੀਆਂ ਹੀ ਨਹੀਂ ਕਰਮ ਵਾਲੀਆਂ, ਐਡੀਆਂ ਵਧੀਆ।
ਹੂੰ ਹੂੰ ਇਹ ਕਿੰਨੇ ਦੀ ਦੇ ਦਿਆਂਗੇ ਵੀਰੇ?
ਇਹਦਾ ਅਠਾਈ ਹਜ਼ਾਰ ਰੁਪਈਆ ਮੁੱਲ ਆ ਜੀ।
ਅਠਾਈ ਹਜ਼ਾਰ। ਦੇਣੀ ਕਿੰਨੇ ਦੀ ਆ?
ਬਾ ਪੱਚੀ ਦੀ ਯੈਸ ਨੋ ਹੀ ਹੋਣੀ ਇਹਦੀ, ਕਾਟੇ ਬਾਟੇ ਹੀ ਹੈ ਜੀ ਇਹਦੇ।
ਕਾਟੇ ਬਾਟੇ ਆ। ਇਹ ਠੀਕ ਆ ਯਾਰ, ਕੀ ਮਾੜੀ ਆ ਦੁੱਧ ਵਾਲੇ ਨੂੰ ਹਨਾ।
ਹਾਂਜੀ,
ਤਿਲ ਕਿਹੜੇ ਥਣ ਤੋਂ ਆ ਬਾਈ?
ਮਗਰਲੇ ਤੋਂ ਆ ਜੀ, ਕਬਹਿਣੇ ਤੋਂ
ਮਗਰਲੇ ਆਉਂਦਾ ਨਹੀਂ, ਕੁਛ ਵੀ ਨਹੀਂ ਆਉਂਦਾ ਉਹਦੇ ਵਿੱਚ, ਦੋ ਚਾਰ ਧਾਰਾਂ ਆਉਂਦੇ।
ਦੋ ਚਾਰ ਧਾਰਾਂ ਆਉਂਦੀਆਂ।
ਨਾੜ ਨੂੜ ਤਾਂ ਨਹੀਂ ਬਣੀ ਹੋਈ ਉਹਦੇ?
ਸੀਲ ਠੰਡੀ ਚੋਣ ਦੀ ਇੱਕ ਹੈ।
ਨਾੜ ਨੂੜ ਤਾਂ ਨਹੀਂ ਬਣੀ?
ਨਹੀਂ, ਨਾੜ ਨੂੜ ਨਹੀਂ ਬਣੀ ਕੋਈ ਵੀ।
ਹੂੰ ਠੀਕ ਆ ਬਾਈ। ਵੈਸੇ ਜਿਹੜਾ ਬੰਦਾ ਯਾਰ ਮਿਹਨਤ ਕਰ ਲੂਗਾ ਨਾ, ਗਾਂ ਦਾ ਥਣ ਵੀ ਚੱਲ ਪਊਗਾ। ਮੈਂ ਤੁਹਾਨੂੰ ਦੋਸਤ ਮੈਂ ਦਵਾਈ ਉਸ ਦੀ ਵੀਡੀਓ ਪਾਉਣੀ ਆ, ਮੈਨੂੰ ਰਿਜ਼ਲਟ ਮਿਲਿਆ ਬਾਈ। ਬਾਈ ਬਲਾਸਪੁਰ ਵਾਲੇ, ਹਾਂ ਪਰ ਰਹਿਣ ਦੇ, ਰਹਿਣ ਦੇ।
ਮਾਰ
ਬਲਾਸਪੁਰ ਤੋਂ ਬੰਦੇ ਕੋਲੇ ਗਾਂ ਸੀਗੀ ਬਾਈ, ਤਿਲ ਜਮਾਂ ਥਣ ਖਤਮ ਸੀਗਾ, ਬਾਈ ਨੇ ਉਹ ਦਵਾਈ ਲਿਆ ਕੇ ਦਿੱਤੀ ਹਰੀਕੇ ਕਲਾਂ ਤੋਂ, ਕਿੱਥੋਂ ਮੈਂ ਪੁੱਛ ਕੇ ਦੱਸੂਗਾ, ਉਹ ਥਣ ਚੱਲ ਪਿਆ ਬਾਈ।
ਹਾਂਜੀ
ਇਹ ਪੰਜ ਜਾਨਵਰ ਸੀ ਬਾਈ ਦੇ ਕੋਲੇ, ਪੰਜਾਂ ਜਾਨਵਰਾਂ ਦੀ ਡਿਟੇਲ ਲੈਤੀ ਆ, ਸਾਰੀ ਗੱਲਬਾਤ ਵੀਡੀਓ 'ਚ ਕਹਿਤੀ ਆ। ਕਿਸੇ ਦੇ ਖਿਲਾਫ ਮਾੜਾ ਬੋਲਿਆ ਗਿਆ ਹੋਵੇ, ਕਿਉਂਕਿ ਸੱਚੀ ਗੱਲ ਹਮੇਸ਼ਾ ਕਰ ਦੇਣੀ ਚਾਹੀਦੀ ਆ ਬਾਈ।
ਹਾਂਜੀ,
ਗੁੱਸਾ ਲੱਗੇ, ਗਿਲਾ ਲੱਗੇ, ਉਹਨਾਂ ਦੇ ਲਈ ਹੱਥ ਜੋੜ ਕੇ ਮਾਫੀ ਦੇ ਹੱਕਦਾਰ ਆ, ਕਿਉਂਕਿ ਇਹ ਗੱਲ ਕਲੀਅਰ ਮੇਰੇ ਨਾਲ ਮੈਂ ਬਾਈ ਦੇ ਨਾਲ ਤਾਂ ਵੀਡੀਓ 'ਚ ਕੀਤੀ ਆ, ਕਿਉਂਕਿ ਵੀਡੀਓ ਦੇ ਵਿੱਚ ਹੀ ਗੱਲ ਕਲੀਅਰ ਕਰੋ ਅਗਲੇ ਦੀ, ਕਿਉਂਕਿ ਬਾਈ ਜੇ ਤੇ ਇਹ ਮਾੜਾ, ਜੇ ਇਹਨੇ ਗਲਤ ਕੀਤਾ ਤੇ ਆਪਾਂ ਇਹਨੂੰ ਵੀ ਗਲਤ ਕਵਾਂਗੇ ਕੈਮਰੇ ਦੇ ਸਾਹਮਣੇ, ਜੇ ਕੋਈ ਇਹ ਗਲਤ ਆ ਤੇ ਆਪਾਂ ਕਿਸੇ ਨੂੰ ਵੀ ਕਵਾਂਗੇ ਆਪਣੇ ਸੂਲੇ ਮੁੱਢ ਤੋਂ ਆ। ਬਾਈ ਨੰਬਰ ਕਿੰਨਾ ਵੀਰੇ?
ਉਨਾਨਵੇਂ ਛੇ ਬਿਆਸੀ ਸੰਤਾਲੀ ਅੱਠ ਪਚਾਨਵੇਂ, ਉਨਾਨਵੇਂ ਛੇ ਬਿਆਸੀ ਸੰਤਾਲੀ ਅੱਠ ਪਚਾਨਵੇਂ।
ਹੂੰ ਇੱਕ ਵਾਰੀ ਹੋਰ ਬੋਲ ਦਿਓ ਵੀਰੇ। ਠੀਕ ਹੈ ਬਈ, ਇਸ ਨੰਬਰ ਤੇ ਕਰ ਲਓ ਵੀਰੇ ਨਾਲ ਤੁਸੀਂ ਗੱਲਬਾਤ। ਨੰਬਰ ਬਾਈ ਦਾ ਸਕਰੀਨ ਦੇ ਉੱਤੇ, ਪਿੰਡ ਕੱਬਰ ਬੱਚਾ, ਜ਼ਿਲ੍ਹਾ ਫਿਰੋਜ਼ਪੁਰ।